ਕੋਸ਼ਿਸ਼ ਜਾਰੀ ਹੈ ਕਿ ਪਾਣੀ ਦਾ ਪੱਧਰ ਜਿਵੇਂ ਜਿਵੇਂ ਵੱਧਦਾ ਜਾ ਰਿਹਾ ਤੇ ਹੁਣ ਰਸਤੇ ਵਿੱਚ ਜਿਹੜਾ ਅੱਗੇ ਪਿੱਛੇ ਤਾਂ ਆਰਜੀ ਬੰਨ ਜਿਹੜਾ ਬੰਨਿਆ ਹੋਇਆ ਸੀ ਤੇ ਗੱਟੇ ਲਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਅਸੀਂ ਸ਼ਾਇਦ ਰੋਕ ਸਕੀਏ, ਪਰ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ। ਪਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਇਸ ਸਮੇਂ ਦੀ।
ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ।
ਕੋਈ ਮੰਗ ਕੀ ਹੈ ਤੁਹਾਡੀ?
ਅਸੀਂ ਤਾਂ ਆਨੇ ਵੀ ਚਲੋ ਕੋਈ ਨਾ ਪ- ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਚਲੋ ਪਿੰਡ ਦੇ ਲੋਕ ਵੀ ਨਾਲ ਕਰਦੇ ਨੇ ਆਸਰਾ।
ਹੂੰ। ਕੀ ਨਾਮ ਕੀ ਤੁਹਾਡਾ?
ਗੁਰਦਿਆਲ ਸਿੰਘ।
ਜਗਮੀਤ ਵੀਰ ਜੀ, ਕੀ ਹਾਲਾਤ ਕੀ ਨੇ ਸਤਲੁਜ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦੇ ਜਿਹੜੇ ਹਾਲਾਤ ਨੇ, ਕੱਲ ਕੱਲ ਦੇ ਵਿੱਚ ਤੇ ਰਾਤ ਦੇ ਵਿੱਚ ਦੋ ਫੁੱਟ ਪਾਣੀ ਜਿਹੜਾ ਉਹ ਵੱਧ ਚੁੱਕਾ ਹੈ ਤੇ ਸਾਰੀ ਸੰਗਤ ਰਾਤ ਦੀ ਘਰੇ ਨਹੀਂ ਗਈ, ਸਾਰੀ ਸੰਗਤ ਇੱਥੇ ਮਿੱਟੀ ਪਾ ਰਹੀ ਹੈ। ਤੇ ਅਸੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਆਣ ਕੇ ਨਗਰ ਨਿਵਾਸੀਆਂ ਦੀ ਮਦਦ ਕਰੇ, ਕੋਈ ਡੀਜ਼ਲ ਦੇਵੇ। ਜੇ ਸਾਡੇ ਕੋਲ ਇੱਥੇ ਡੀਜ਼ਲ ਹੋਵੇ ਨਾ, ਸਰਕਾਰੀ ਥੋੜਾ ਬਹੁਤਾ ਕੋਈ ਹੈਲਪ ਹੋਈ ਹੋਵੇ, ਤੇ ਮੈਨੂੰ ਲੱਗਦਾ ਜਿਵੇਂ ਸਾਡੇ ਪੰਦਰਾਂ ਟਰੈਕਟਰ ਲੱਗੇ, ਸਾਡੇ ਤੀਹ ਟਰੈਕਟਰ ਲੱਗ ਜਾਣ, ਅਸੀਂ ਅਹ, ਘੱਟ ਤੋਂ ਘੱਟ ਜ਼ਿਆਦਾ ਨਹੀਂ ਜਿਹੜਾ ਪੱਚੀ ਛੱਬੀ ਸੌ ਕਿੱਲਾ ਇਹ ਬਚਾ ਸਕਦੇ ਹਾਂ।
ਕਿੰਨਾ ਕੁ ਪ੍ਰਸ਼ਾਸਨ ਸਾਥ ਤੁਹਾਡਾ ਦੇ ਰਿਹਾ ਕੋਈ ਹੁਣ?
ਅਸੀਂ ਪ੍ਰਸ਼ਾਸਨ ਨੇ ਸਾਨੂੰ ਤਿੰਨ ਹਜ਼ਾਰ ਗੱਟਾ ਦਿੱਤਾ, ਉਸ ਤੋਂ ਬਾਅਦ ਪ੍ਰਸ਼ਾਸਨ ਨਹੀਂ ਆਇਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਪ੍ਰਸ਼ਾਸਨ ਜਿਹੜਾ ਹੈ ਉਹ ਆਣ ਕੇ ਥੋੜੀ ਬਹੁਤੀ ਸਾਡੀ ਮਦਦ ਕਰੇ, ਵੀ ਇਹ ਬਹੁਤ ਵੱਡਾ ਮੋਰਚਾ ਲੱਗਾ ਆ।
ਕੀ ਕੋਈ ਵਿਧਾਇਕ ਆਇਆ ਹੋਵੇ ਕੋਈ ਜਾਂ?
ਨਹੀਂ, ਅਜੇ ਤੱਕ ਤਾਂ ਕੋਈ ਵਿਧਾਇਕ ਨਹੀਂ ਆਇਆ ਜੀ।
ਤੇ ਇਹ ਕਿੰਨਾ ਕੁ ਜੇ ਹੋਰ ਪਾਣੀ ਵੱਧਦਾ, ਕੀ ਨੁਕਸਾਨ ਹੋ ਸਕਦਾ?
ਜੇ ਪਾਣੀ ਫੁੱਟ ਡੇਢ ਵੀ ਵੱਧਦਾ ਤੇ ਬੰਨ ਜਿਹੜਾ ਨਹੀਂ ਹਟਦਾ ਜੀ।
ਇਹ ਦੱਸਦੇ ਕਿ ਜਗ੍ਹਾ ਤੇ ਆਪਾਂ ਖੜੇ ਹਾਂ।
ਇਹ ਆਪਾਂ ਖੜੇ ਆ ਜਿਹੜਾ ਨਿਜ਼ਾਮ ਵਾਲੇ ਤੋਂ ਨਵਾਂ ਪਿੰਡ ਜਮਸ਼ੇਰ ਬਸਤੇ ਗਿਆ ਤੇ ਨਿਜ਼ਾਮ ਵਾਲੇ ਦੀ ਹੱਦ ਆ, ਹੱਦ ਤੇ ਚਾਰ ਕਰਮਾ ਰਸਤਾ ਹੈ, ਉਹਦੇ ਉੱਤੇ ਆਰਜੀ ਬੰਨ ਨਗਰ ਨਿਵਾਸੀਆਂ ਵੱਲੋਂ ਦੋ ਹਜ਼ਾਰ ਸੱਤ ਤੋਂ ਲਾਇਆ ਜਾ ਰਿਹਾ। ਟੁੱਟ ਜਾਂਦਾ ਵਾਰ-ਵਾਰ, ਅਸੀਂ ਲਾ ਲੈਂਦੇ ਆ, ਕਦੇ ਸਾਡਾ ਫਾਇਦਾ ਵੀ ਹੋ ਜਾਂਦਾ ਹੈ ਤੇ ਨੁਕਸਾਨ ਤਾਂ ਪਤਾ ਫਿਰ ਹੋਣਾ ਤੇ ਹੋ ਹੀ ਜਾਣਾ।
ਪੱਧਰ ਕੀ ਕਿੰਨਾ ਕੁ ਵੱਧ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਦੋ ਫੁੱਟ ਪਾਣੀ ਵੱਧ ਚੁੱਕਿਆ, ਅਜੇ ਵੀ ਪਾਣੀ ਵੱਧ ਵੱਧ ਰਿਹਾ ਹੈ। ਸਾਰਿਆਂ ਕਿਸਾਨਾਂ ਨੇ ਰਾਤ ਸੌਂ ਕੇ ਨਹੀਂ ਵੇਖਿਆ, ਸਾਰੇ ਇਸ ਬੰਨ ਤੇ ਇਸੇ ਤਰ੍ਹਾਂ ਨਿਰੰਤਰ ਹੀ ਲੱਗੇ ਹੋਏ।
ਅੱਛਾ, ਪਾਣੀ ਜਿਵੇਂ ਜੋ ਲਗਾਤਾਰ ਜਿਹੜਾ ਵੱਧ ਰਿਹਾ ਹੈਗਾ, ਕੀ ਤੁਹਾਨੂੰ ਇਹਦੇ ਨਾਲ ਪ੍ਰਸ਼ਾਸਨ ਨੇ ਤੁਹਾਡੀ ਸਾਰ ਲਈ ਕਿ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਕੋਈ?
ਪ੍ਰਸ਼ਾਸਨ ਇੱਕ ਦਿਨ ਆਇਆ ਸੀ ਤੇ ਉਹਨਾਂ ਨੇ ਤਿੰਨ ਹਜ਼ਾਰ ਗੱਟਾ ਦਿੱਤਾ, ਉਸ ਤੋਂ ਬਾਅਦ ਸਾਡੇ ਕੋਲੇ ਕੋਈ ਨਹੀਂ ਆਇਆ।
ਕਿੰਨੇ ਦਿਨ ਹੋ ਗਏ ਇਸ ਪ੍ਰਸ਼ਾਸਨ ਦੇ ਆਏ?
ਇਸ ਗੱਲ ਨੂੰ ਚਾਰ ਦਿਨ ਹੋ ਚੱਲੇ ਨੇ ਜੀ।
ਚਾਰ ਪੰਜ ਚਾਰ ਦਿਨ ਹੋ ਗਏ, ਪੰਜਵਾਂ ਦਿਨ ਕਰੀਬ, ਉਦੋਂ ਬਾਅਦ ਪ੍ਰਸ਼ਾਸਨ ਨਹੀਂ ਗਾ ਪਹੁੰਚਿਆ ਹੈਗਾ।
ਕੋਈ ਵੀ ਨਹੀਂ ਪਹੁੰਚਿਆ, ਨਾ ਕੋਈ ਲੀਡਰ ਨਾ ਕੋਈ ਪ੍ਰਸ਼ਾਸਨ।
ਕੋਈ ਤੁਹਾਡੀ ਸਾਰ ਕਿਸੇ ਵੱਲੋਂ ਨਹੀਂ ਲਈ ਗਈ?
ਕਿਸੇ ਵੱਲੋਂ ਨਹੀਂ ਲਈ ਗਈ।
ਅੱਛਾ, ਅਸੀਂ ਗੱਲ ਕਰੀਏ ਕਿੰਨੇ ਕੁ ਏਕੜ ਜਿਹੜਾ ਜਿਹੜਾ ਤੁਸੀਂ ਘਰ ਜੀ ਬੰਨ ਬੰਦ, ਕਿੰਨੀ ਕੁ ਇਹਦੇ ਨਾਲ ਫਸਲ ਬਚ ਜਾਂਦੀ ਹੈ?
ਇਹਦੇ ਨਾਲ ਜੀ ਦੋ ਹਜ਼ਾਰ ਏਕੜ ਜ਼ਮੀਨ ਜਿਹੜੀ ਨਾ ਉਹ ਬਚ ਬਚ ਜਾਂਦੀ, ਹਾਲ ਦੀ ਘੜੀ ਬਚੀ ਹੋਈ ਹੈ।
ਹੂੰ ਹੂੰ। ਤੇ ਮਿਹਨਤ ਜਾਰੀ ਹੈ?
ਮਿਹਨਤ ਜਾਰੀ ਹੈ ਰਾਤ ਦਿਨ, ਜਿੰਨਾ ਚਿਰ ਪਾਣੀ ਚੜਿਆ ਹੈ ਇੱਥੇ ਓਨਾ ਚਿਰ ਅਸੀਂ ਇੱਥੇ ਹੀ, ਇੱਥੋਂ ਘਰੋਂ ਨਹੀਂ ਜਾਂਦੇ।
ਤੇ ਤੁਸੀਂ ਦੇਖ ਸਕਦੇ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦਿਖਾਉਣੇ, ਇੱਧਰ ਵੀ ਟਰੈਕਟਰ ਲੱਗੇ ਹੋਏ ਨੇ, ਇੱਧਰ ਵੀ ਲਗਾਤਾਰ। ਤਾਂ ਤੁਸੀਂ ਅੰਦਾਜ਼ਾ ਲਗਾਓ ਕਿੰਨਾ ਉੱਚਾ ਕ- ਹੈਗਾ ਹੈ। ਇਸ ਤੋਂ ਉੱਪਰ ਲਗਾਤਾਰ ਇੱਕ ਬੰਨ ਦੀ ਤਰ੍ਹਾਂ ਬੰਨਿਆ ਜਾ ਰਿਹਾ ਹੈਗਾ, ਕਿਉਂਕਿ ਹੁਣ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ ਲਗਾਤਾਰ ਵਧਣ ਦੇ ਨਾਲ ਕਿਸਾਨਾਂ ਦੇ ਵੱਲੋਂ ਇੱਥੇ ਇੱਕ ਵੱਟ ਦੀ ਤਰ੍ਹਾਂ ਬੰਨ ਕੇ ਇਹਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ, ਗੱਲਬਾਤ ਵੀ ਕਰ ਰਹੇ ਹੈਗੇ ਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਬਲਜੀਤ ਸਿੰਘ ਜੀ।
ਜੀ ਸਿੰਘ ਜੀ, ਪਾਣੀ ਦਾ ਪੱਧਰ ਕਿੰਨਾ ਕੁ ਵਧ ਰਿਹਾ?
ਪਾਣੀ ਬਹੁਤ ਵੱਧ ਰਿਹਾ, ਦੋ ਫੁੱਟ ਵੱਧ ਗਿਆ ਰਾਤ ਦਾ ਜੀ। ਹਾਂਜੀ, ਕੋਈ ਕਿਸੇ ਨੇ ਜੀ, ਕੋਈ ਕੋਈ ਨਹੀਂ ਪਹੁੰਚਿਆ ਬਿਲਕੁਲ ਜੀ।
ਅੱਛਾ, ਕੋਈ ਤੁਹਾਡੀ ਸਾਰ ਲਈ ਗਈ ਪ੍ਰਸ਼ਾਸਨ ਦੇ ਵੱਲੋਂ ਜਾਂ ਕੋਈ ਐਮਐਲਏ ਵਿਧਾਇਕ ਕੋਈ ਆਇਆ, ਐਮਪੀ?
ਪਹਿਲਾਂ ਇਹਨੂੰ ਦੋ ਹਜ਼ਾਰ ਘਾਟਾ ਦੇਗਾ, ਦੋ ਤਿੰਨ ਹਜ਼ਾਰ ਜਿਹੜਾ, ਬਸ ਉਹੀ, ਹੋਰ ਕੋਈ ਕੁਛ ਨਹੀਂ।
ਨਹੀਂ, ਗੱਟਾ ਵੀ ਭਰਿਆ ਜਾਂ ਵੀ ਖਾਲੀ ਹੈ?
ਖਾਲੀ ਜੀ, ਖਾਲੀ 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 ਕਰ।
ਅੱਛਾ, ਖਾਲੀ ਗੱਟਾ ਦੇ ਕੇ ਇੰਨੇ ਨਾਲ ਹੀ ਕਹਿ ਰਹੇ ਨੇ ਕਿ ਅਸੀਂ ਕੁਝ ਕੀਤਾ ਹੈ।
ਹਾਂਜੀ ਹਾਂਜੀ, ਖਾਲੀ ਕੱਟੇ। ਹਾਂ, ਨਾ ਜੀ ਨਾ, ਕੋਈ ਉਸ ਤੋਂ ਬਾਅਦ ਨਹੀਂ ਪਹੁੰਚਿਆ ਜੀ।
ਤੇ ਕੋਈ ਉਸ ਤੋਂ ਬਾਅਦ ਕੋਈ ਤੁਹਾਡੀ ਕਿਸੇ ਤਰ੍ਹਾਂ ਗੱਲਬਾਤ ਕੋਈ? ਤੇ ਇਹ ਫਿਰ ਹੁਣ ਜਿਹੜਾ ਖਰਚਾ ਇਹਨਾਂ ਤੇਲ ਜਾਂ ਇਹ ਕਿੱਥੋਂ ਕਰ ਰਹੇ?
ਇਹ ਆਪ ਹੀ ਲਾ ਰਿਹਾ ਉਹਦੇ ਪੱਲੇ ਹੀ, ਉਹਦੇ ਕਿਸਾਨ ਇਕੱਠਾ ਕਰਕੇ ਲਾ ਰਿਹਾ ਜੀ। ਹਾਂਜੀ,
ਤੇ ਜਿਵੇਂ ਪਾਣੀ ਦੇ ਪੱਧਰ 'ਚ ਵਾਧਾ, ਜੇ ਪ੍ਰਸ਼ਾਸਨ ਦੇ ਨਾ ਸਾਥ ਦਿੱਤਾ ਗਿਆ ਤੇ ਇਹ ਫਿਰ ਟੁੱਟੇਗਾ ਨਾ।
ਬਿਲਕੁਲ ਟੁੱਟੇਗਾ ਜੀ, ਟੁੱਟੇਗਾ ਕਿਉਂ ਨਹੀਂ, ਟੁੱਟਣ ਵਾਲਾ ਹੀ। ਹੁਣ ਆਪਾਂ ਕਿੰਨਾ ਕੋਈ ਇੱਥੇ ਮਿਹਨਤ ਜਿਹੜੀ ਹੈਗਾ ਉਹ ਲਾਈ ਜਾਂਦੇ ਜ਼ੋਰ ਆਪਾਂ। ਹਾਂ,
ਤੇ ਕੋਈ ਪ੍ਰਸ਼ਾਸਨ ਨੇ ਦੱਸਿਆ ਕੋਈ ਪਾਣੀ ਦਾ ਲੈਵਲ ਕੀ ਆ ਰਿਹਾ ਜਾਂ ਘਟਿਆ ਵਧਿਆ, ਕੋਈ ਇਹੀ ਦੱਸਿਆ ਹੋਵੇ, ਕਿਉਂਕਿ ਸਰਹੱਦੀ ਏਰੀਆ 'ਚ ਬੈਠੇ
ਨਹੀਂ ਨਹੀਂ, ਅਜੇ ਤੱਕ ਆਪ ਨੂੰ ਕੋਈ ਖਬਰ ਨਹੀਂ ਹੈਗੀ ਜੀ।
ਭਾਜੀ ਅਜੇ ਤੱਕ ਤਾਂ ਤੁਸੀਂ ਅਸੀਂ ਸਾਰੀ ਰਾਤ ਲਾਈ, ਛੇ ਤਰੀਕ ਦੇ ਲੱਗੇ ਆ, ਸਾਰੀ ਰਾਤ ਅਸੀਂ ਇੱਕ ਮਿੰਟ ਨਹੀਂ ਸੁੱਤੇ। ਜਿਉਂ ਕੱਲ ਚਾਰ ਵਜੇ ਦੇ ਲੱਗੇ ਆ, ਆ ਹਿਸਾਬ ਲਓ ਅੱਠ ਨੌ ਦਾ ਟਾਈਮ ਹੋ ਗਿਆ, ਦੋ ਫੁੱਟ ਕਮ ਸੇ ਕਮ ਪਾਣੀ ਵੱਧ ਗਿਆ। ਇੱਧਰ ਪਾਣੀ ਖੜਾ ਹੁਣ ਵੀਹ ਫੁੱਟ ਉੱਚਾ, ਇੱਧਰ ਹੈਗਾ ਵੀਹ ਫੁੱਟ ਨੀਵਾਂ ਆ, ਤੁਹਾਡੇ ਸਾਹਮਣੇ ਆ। ਸਾਡੇ ਕੋਲ ਤਾਂ ਇਸ ਟਾਈਮ ਕੋਈ ਨਹੀਂ ਆਇਆ ਜੀ, ਅੱਜ ਪੰਜ ਦਿਨ ਹੋ ਗਏ ਆ, ਨਾ ਕੋਈ ਜੇਈ, ਨਾ ਐਸਡੀਓ, ਨਾ ਕੋਈ ਨਹੀਂ ਆਇਆ ਸਾਡੇ ਕੋਲ, ਨਾ ਡੀਸੀ, ਕੋਈ ਨਹੀਂ ਮੁਲਾਜ਼ਮ ਆਉਂਦਾ ਜੀ ਇੱਥੇ। ਚਲੋ ਕੋਈ ਆਵੇ ਸਾਨੂੰ ਮਦਦ ਦੇਣ, ਅਸੀਂ ਕੋਈ ਡੀਜ਼ਲ ਦੀ ਮਦਦ ਦੇ ਦੇਣ, ਅਸੀਂ ਡੀਜ਼ਲ ਲਿਆਣ ਕੇ ਟਰੈਕਟਰ ਆਪਣੇ ਘਰਾਂ ਚੋਂ ਲਿਆਣ ਕੇ ਤੇ ਅਸੀਂ ਚਲੋ ਕੰਮ ਕਰ ਲਈਏ। ਉਸ ਤੋਂ ਬਾਅਦ ਅੱਜ ਤੁਹਾਨੂੰ ਪਤਾ ਛੇ ਤਰੀਕ ਦੇ ਅਸੀਂ ਲੱਗੇ ਹੋਏ ਆ। ਹੁਣ ਤੁਸੀਂ ਹਿਸਾਬ ਲਓ ਪਾਣੀ ਦਾ ਪੱਧਰ ਕਿੰਨਾ ਵੱਧ ਗਿਆ। ਨਾ ਤਾਂ ਸਾਨੂੰ ਇਹ ਹੀ ਦੱਸਦੇ ਪਿੱਛੋਂ ਪਾਣੀ ਹਰੀਆਂ ਨੂੰ ਕਿੰਨਾ ਆ ਰਿਹਾ, ਕਿੰਨਾ ਅੱਗੇ ਡਾਊਨ ਜਾ ਰਿਹਾ। ਪਾਣੀ ਤੇ ਦਿਨੋਂ ਦੇ ਘੰਟੇ ਦੇ ਘੰਟੇ ਪਾਣੀ ਵੱਧਦਾ ਪਿਆ ਭਾਜੀ। ਹਾਂਜੀ
ਅਸੀਂ ਗੱਲ ਕਰੀਏ ਤਾਂ ਕਰੀਬ ਹੁਣ ਤੱਕ ਮੈਂ ਅੰਦਾਜ਼ਾ ਜੇ ਲਾਈਏ ਤਾਂ ਮੇਰੇ ਸਾਹ ਡੇਢ ਦੋ ਲੱਖ ਰੁਪਏ ਦਾ ਤੁਸੀਂ ਤੇਲ ਹੀ ਬਾਲ ਚੁੱਕੇ ਹੋ।
ਭਾਜੀ, ਰੋਜ਼ ਦਾ ਸਾਡਾ ਇੱਥੇ ਪੰਤਾਲੀ ਹਜ਼ਾਰ ਰੁਪਇਆ ਖਰਚਾ ਲੱਗਦਾ ਪਿਆ, ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਜੇਸੀਬੀ ਦਾ ਹੈ, ਦਸ ਟਰੈਕਟਰ ਨੇ, ਤੁਸੀਂ ਆਪੇ ਹਿਸਾਬ ਲਾ ਲਓ ਕਿੰਨਾ ਖਰਚਾ ਹੈ।
ਫਿਰ ਖਰਚਾ ਕੌਣ ਦੇ ਰਿਹਾ?
ਖਰਚਾ ਜੀ ਅਸੀਂ ਜ਼ਿਮੀਂਦਾਰ ਸਾਰੇ ਇਕੱਠਾ ਕਰ ਕਰਕੇ ਲਾਉਣ ਡਏ ਆ ਜੀ।
ਅੱਛਾ, ਆਪ ਜ਼ਿਮੀਂਦਾਰ ਖੁਦ ਆਪ ਇਕੱਠਾ ਆਪਦੇ ਪੱਲੋਂ ਇਕੱਠਾ ਕਰਕੇ
ਬਿਲਕੁਲ ਜੀ, ਕਿਸੇ ਕੋਈ ਵਿਚਾਰਾ ਭਰਾ ਹਜ਼ਾਰ ਦਿੰਦਾ, ਕੋਈ ਦੋ ਹਜ਼ਾਰ ਦਿੰਦਾ, ਕੋਈ ਪੰਜ ਹਜ਼ਾਰ ਦਿੰਦਾ, ਜਿੱਦਾਂ ਜਿੱਦਾਂ ਕਿਸੇ ਦੀ ਪੈਲੀ ਵਿਚਾਰੇ ਉਸ ਹਿਸਾਬ ਨਾਲ ਸਾਥ ਦੇਣ ਡਏ ਨੇ।
ਕੀ ਮੰਗ ਕੀ ਕਰਦੇ?
ਅਸੀਂ ਮੰਗ ਸਰਕਾਰ ਤੋਂ ਇਹੋ ਕਰਦੇ ਹਾਂ ਕਿ ਆਉਣ ਇੱਥੇ, ਆਣ ਕੇ ਸਾਨੂੰ ਪੁੱਛਣ, ਕੋਈ ਸਾਨੂੰ ਪੈਸੇ ਦੀ ਸਹਾਇਤਾ ਦੇ ਦੇਣ, ਕੋਈ ਡੀਜ਼ਲ ਦੇ ਦੇਣ, ਕੋਈ ਦੋ ਡਰਮ ਉਹਦੇ ਨਾਲ ਅਸੀਂ ਚਲ ਆਪਦੇ ਮਜ਼ਬੂਤ ਟਰੈਕਟਰ ਲਾ ਕੇ ਇਹਨੂੰ ਹੋਰ ਮਜ਼ਬੂਤ ਕਰ ਲਈਏ। ਜਿਹੜਾ ਇੱਧਰ ਕੋਈ ਦੋ ਹਜ਼ਾਰ ਏਕੜ ਫਸਲ ਉਹ ਤਾਂ ਬਚ ਉਹਦੇ ਨਾਲ।